ਕਿੱਥੇ ਆਏ?
ਵਧੀਆ ਸਰ, ਠੀਕ ਹੈ, ਤੁਸੀਂ ਸੁਣਾਓ?
ਚਲੋ ਵਧੀਆ, ਕੋਈ ਸਿਆਣੇ ਬੰਦੇ।
ਸਰ, ਥੱਲੇ ਡੰਮੀ ਬਣ ਗਈ।
ਜਾ ਕੇ ਘਰੇ ਜਾਵਾਂਗੇ ਕਿਸੇ ਨੂੰ।
ਅਫਸਰ ਲਾ ਮੈਂ ਕਰ ਲਈ।
ਆ ਕਰਾਓ ਨਾ ਤੁਸੀਂ।
ਨੋਟ ਕਰ ਲਓ, ਬਾਈਟ ਕਰ ਲਓ।
ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਦੱਸੋ, ਤੁਸੀਂ ਧੱਕ ਪਾਓ, ਅਸੀਂ ਪਾਈ ਨੇ ਨਾਲ
ਇਹ ਕਹਿਣਾ ਦਿੱਲੀ ਨਹੀਂ ਜਾਂਦਾ ਅੱਜ ਮੇਰਾ ਲੱਗ ਗਿਆ।
ਜਦੋਂ ਅੰਮ੍ਰਿਤਸਰ ਹੋਵਾ ਚੱਕਰ ਤੇ ਮਾਰ ਲਿਆ ਕਰੋ। ਅੰਦਰ ਜੀ ਆਪ ਮਾਰੇ ਕੋ ਚੱਕਰ ਤੋਂ ਕੀ ਹੋ ਗਿਆ?
ਮੀਟਿੰਗ ਚੱਲੀ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਅਸੀਂ ਡਿਸਾਈਡ ਕੀਤਾ ਹੈ। ਕੁਛ ਨਹੀਂ ਕੀ ਯਾਰ, ਸਾਰਾ ਸ਼ਹਿਰ ਹੁੰਦਾ।
ਪ੍ਰਦੀਪ, ਵਿੱਚ ਕਿਉਂ ਜਾਈ ਜਾਂਦੇ ਯਾਰ?
ਆਪਣਾ ਡੀਡੀ ਬੋਰਡ ਕਿੱਥੇ ਹੈ? ਪ੍ਰਦੀਪ, ਆ ਵੇਖੋ, ਆ ਨਾ ਚੌਕ ਤੇ ਲਾਤਾ।
ਨਹੀਂ, ਇਹ ਸਰ ਸਾਡਾ ਨਹੀਂ ਹੈ। ਇਹ ਸਰ ਮੇਰੇ ਖਿਆਲ 'ਚ ਇਹਨਾਂ ਦਾ ਕੈਮਰੇ ਵਾਲਿਆਂ ਦਾ ਜਾਂ ਇਹਨਾਂ ਦਾ ਜਿਹੜੇ ਟ੍ਰੈਫਿਕ ਲਾਈਟ ਵਾਲੇ ਨੇ ਉਹਨਾਂ ਦਾ ਹੈ। ਸਾਡਾ ਸਰ ਕੋਈ ਹੈ, ਇਹ ਇਹਨਾਂ ਚੋਂ ਕੋਈ ਵੀ ਸਾਡਾ ਨਹੀਂ ਹੈਗਾ ਜੀ, ਨਾ ਇੱਧਰ ਹੈ ਨਾ ਪਰਲੇ ਪਾਸੇ ਹੈ। ਸਾਡੇ ਸਿਰਫ ਪੋਲ ਹੀ ਨੇ ਜੀ। ਆਹ ਵੀ ਪੋਲ ਜਿਹੜਾ ਇਹ ਮੇਰੇ ਖਿਆਲ 'ਚ ਉਹਨਾਂ ਦਾ ਆ, ਇੱਕ ਦਾ ਉਹ
ਬਣਾ ਕੇ ਆ ਕੇ ਲਾ ਕੇ ਰੱਖੀ ਭਾਜੀ, ਇਹ ਚੁੱਕਦਾ ਕੋਈ ਨਹੀਂ। ਇਹ ਆਪਣਾ ਬੋਲ ਕੀ ਲੱਗੇ ਕੋਈ ਠੀਕ ਹੈ। ਫੇਰ ਤੁਸੀਂ ਜਦੋਂ ਉੱਚਾ ਪੁਲ ਮੁੜਦੇ ਜੇ ਤਾਂ ਨੂੰ ਐਲੀਵੇਟਰ ਰੋਡ ਨੂੰ ਉੱਚੇ ਪੁਲ ਤੋਂ।
ਓ ਯਾਰ, ਲੋਗੋ ਥੱਲੇ ਕਰ ਲੈ ਤੂੰ ਹੀ ਦੱਸ।
ਐਲੀਵੇਟਰ ਰੋਡ ਵੀ ਤੁਹਾਡੇ ਕੋਲ
ਸ਼ਹਿਰ 'ਚ ਇੰਨੀ ਗੰਦਗੀ ਦੇ ਢੇਰ ਕਿਉਂ?
ਹਾਂ, ਕੈਮਰੇ ਨੂੰ ਚੁੱਕੋ ਪਿੱਛੇ ਸਾਰੀ ਇਹਦਾ ਵਧੀਆ
ਇਹੋ ਹਾਲਾਤ ਤੁਸੀਂ ਵਾਸਤਾ ਲਗਵਾ ਕੇ ਰੱਖਿਆ ਤੇ ਟੁੱਟੀਆਂ, ਸੀਵਰੇਜ ਦਾ ਪਾਣੀ।
ਜੋ ਸ਼ਹਿਰ ਦੇ ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਲੋਕਾਂ ਦੀਆਂ ਆ ਰਹੀਆਂ ਨੇ, ਜੋ ਹਾਲਾਤ ਨੇ, ਬੜੀ ਪਹਿਲੀ ਵਾਰ ਵੀ, ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਹੋਈ ਹੈ। ਸੋ ਡੇਂਗੂ ਵੀ ਫੈਲ ਰਿਹਾ, ਉਹਦੇ ਕਰਕੇ ਮੇਰੀ ਅੱਜ 1.5 ਘੰਟੇ ਤੋਂ ਬਾਅਦ ਮੀਟਿੰਗ ਹੋਈ ਹੈ। ਤਿੰਨੋਂ ਡਾਕਟਰ ਸਾਹਿਬਾਨ ਨੇ ਜਿਹੜੇ ਕਾਰਪੋਰੇਸ਼ਨ ਦੇ ਔਰ ਐਸਈ ਨੇ ਜਿਹੜੇ ਬਾਗਬਾਨੀ ਦੇ, ਉਹਦਾ ਧਿਆਨ ਰੱਖਦੇ ਨੇ ਸਾਰੇ ਸ਼ਹਿਰ ਦਾ, ਕੋਈ ਸੜਕ ਟੁੱਟੀ ਹੋਵੇ, ਕੋਈ ਮੁਸ਼ਕਲਾਤ ਹੋਵੇ, ਸੋ ਸਫਾਈ ਦਾ ਵੀ ਧਿਆਨ ਰੱਖਦੇ। ਉਹਨਾਂ ਨਾਲ ਮੈਂ ਮੀਟਿੰਗ ਕੀਤੀ ਆ। ਪਹਿਲੀ ਗੱਲ ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਸ਼ਹਿਰ ਨੂੰ ਠੀਕ ਕਰਨ ਵਾਸਤੇ ਜਿਹੜੀ ਕੰਪਨੀ ਦੇ ਨਾਲ ਕੋਈ ਮੁਸ਼ਕਲਾਂ ਚੱਲੀ ਆ ਰਹੀ ਸੀ, ਉਹ ਕਾਫੀ ਹੱਦ ਤੱਕ ਹੱਲ ਹੋ ਗਈ ਹੈ। ਤੇ 15 ਦਿਨ ਦਾ ਇਹਨਾਂ ਨੇ ਟਾਈਮ ਲਿਆ ਕਿ 15 ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਲਿਫਟਿੰਗ ਹੈ, ਜਿਹੜੀ ਮੁਸ਼ਕਲਾਤ ਹੈ, ਉਹਦੇ ਤੋਂ ਰਾਹਤ ਮਿਲੂਗੀ ਸ਼ਹਿਰ ਵਾਸੀਆਂ ਨੂੰ, ਕੂੜੇ ਤੋਂ ਖਾਸ ਕਰਕੇ, ਕਿਉਂਕਿ ਕਾਫੀ ਲੰਬੀ ਲੜਾਈ ਇਹਨਾਂ ਦੀ ਖਿੱਚੋਤਾਣ ਕੰਪਨੀ ਦੇ ਨਾਲ ਚੱਲੀ ਹੈ। ਨੰਬਰ 1 ਤੇ ਉਹ ਹੈ। ਨੰਬਰ 2, ਜਿਹੜੀ ਸ਼ਹਿਰ ਦੇ ਵਿੱਚ ਫੌਗ ਦੀ ਛਿੜਕਾਅ ਆ, ਉਹ ਬਿਲਕੁਲ ਨਾਮਾਤਰ ਸੀ। ਧਰਾਤਲ ਦੇ ਉੱਤੇ ਜਿਹੜੀ ਇਹਨਾਂ ਦੇ ਆਫਿਸ ਦੇ ਵਿੱਚ ਜੋ ਰਿਪੋਰਟਸ ਨੇ, ਉਹਦੇ ਮੁਤਾਬਕ ਤੇ ਸਾਰੀ ਜਗ੍ਹਾ ਹੋ ਰਹੀ ਹੈ, ਪਰ ਮੈਂ ਸਾਰੇ ਕੌਂਸਲਰ ਸਾਹਿਬਾਨ ਨਾਲ ਕਰੀਬ 25-30 ਨਾਲ ਗੱਲਬਾਤ ਕਰਕੇ ਸਪੀਕਰ ਫੋਨ ਲਾ ਕੇ ਇਹਨਾਂ ਨੂੰ ਸੁਣਾਈ ਹੈ ਵੀ ਜ਼ਮੀਨ ਦੇ ਉੱਤੇ ਕੋਈ ਹਾਲਾਤ ਨਹੀਂ। ਉਹਦੇ 'ਚ ਸਾਰੀਆਂ ਪਾਰਟੀ ਦੇ ਕੌਂਸਲਰ ਨਾਲ ਗੱਲ ਕੀਤੀ, ਕਿਸੇ ਇੱਕ ਪਾਰਟੀ ਦੇ ਨਾਲ ਗੱਲ ਨਹੀਂ ਮੈਂ ਕੀਤੀ। ਉਹ 'ਚ ਆਮ ਆਦਮੀ ਪਾਰਟੀ ਦੇ ਵੀ ਸੀ, ਉਹ 'ਚ ਅਕਾਲੀ ਦਲ ਦੇ ਵੀ ਸੀ, ਉਹ 'ਚ ਬੀਜੇਪੀ ਦੇ ਵੀ ਸੀ, ਉਹ 'ਚ ਕਾਂਗਰਸ ਦੇ ਵੀ ਸੀ। ਸਾਰਿਆਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਦੱਸਿਆ ਗਿਆ ਵੀ ਹਾਲਾਤ ਜਿਹੜੇ ਸ਼ਹਿਰ ਦੇ ਨੇ ਉਹ ਮਾੜੇ ਨੇ, ਤੁਸੀਂ ਜ਼ਮੀਨ ਤੇ ਉਤਰੋ ਔਰ ਉਹਦੇ ਵਾਸਤੇ ਸਾਨੂੰ ਤੁਹਾਨੂੰ ਆਪਣੇ ਆਪ ਨੂੰ ਜਵਾਬਦੇਹ ਬਣਾਉਣਾ ਪਊਗਾ, ਕਿਉਂਕਿ ਸਰਕਾਰ ਨਾ ਵੀ ਹੋਵੇ ਸਿਸਟਮ ਤੇ ਹੈਗਾ ਨਾ। ਦੂਜੀ ਗੱਲ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਕਾਰਪੋਰੇਸ਼ਨ ਕੋਲ ਕੋਈ ਪੈਸਾ ਹੈ ਨਹੀਂਗਾ ਸਿਵਾਏ ਤਨਖਾਹਾਂ ਦੇਣ ਤੋਂ। ਸਰਕਾਰ ਇਮੀਡੀਏਟ ਮਿਨੀਮਮ 100 ਕਰੋੜ ਰੁਪਈਆ ਪੰਜਾਬ ਸਰਕਾਰ ਮੁਹੱਈਆ ਕਰਾਵੇ ਤੇ ਤਦ ਜਾ ਕੇ ਮਾੜੇ ਮੋਟੇ ਹਾਲਾਤ ਜਿਹੜੇ ਆ ਉਹ ਠੀਕ ਹੋ ਸਕਦੇ ਨੇ, ਕਿਉਂਕਿ ਅਜੇ ਤੱਕ ਤੇ ਸਮਾਰਟ ਸਿਟੀ ਤੋਂ ਪੈਸੇ ਮੰਗੀ ਜਾ ਰਹੇ ਆ, ਕਦੀ ਅਲੱਗ-ਅਲੱਗ ਪ੍ਰੋਜੈਕਟਾਂ ਤੋਂ ਆ ਰਹੇ ਨੇ। ਉਧਰੋਂ ਵਿੱਤ ਕਮਿਸ਼ਨ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਸਾਨੂੰ ਸੈਂਟਰ ਗਵਰਨਮੈਂਟ ਦਿੰਦੀ ਸੀ, ਉਹਨੇ ਵੀ ਬੰਦ ਕਰਤਾ ਹੈ, ਕਿਉਂਕਿ ਉਹ ਜਿਹੜਾ ਵਿੱਤ ਕਮਿਸ਼ਨ ਸੀ ਉਹ ਤਨਖਾਹਾਂ 'ਚ ਵਰਤਿਆ ਜਾ ਰਿਹਾ ਸੀ, ਉਹਨਾਂ ਨੇ ਵੀ ਬੰਦ ਕਰਤਾ, ਕਿਉਂਕਿ ਵਿੱਤ ਕਮਿਸ਼ਨ ਲੋਕਾਂ ਦੀਆਂ ਸਹੂਲਤਾਂ ਵਾਸਤੇ ਆਉਂਦਾ ਹੈ। ਸੋ ਮੈਂ ਅੱਜ ਪੌਸ਼ ਏਰੀਆ ਲਾਰੈਂਸ ਰੋਡ ਦਾ ਇਹਨਾਂ ਨੂੰ ਥੋੜਾ ਵਿਜ਼ਿਟ ਕਰਾਇਆ, ਨਾਵਲਟੀ ਚੌਂਕ। ਮੈਂ ਕਿਹਾ ਘੱਟੋ ਘੱਟ ਆਪਾਂ ਜਿਹੜਾ ਜੇ ਆਪਾਂ ਇਹਨੂੰ ਠੀਕ ਨਹੀਂ ਰੱਖ ਸਕਦੇ ਤੇ ਸ਼ਹਿਰ ਦੀ ਕੀ ਉਮੀਦ ਰੱਖ ਸਕਦੇ ਹਾਂ? ਬੰਦਾ ਕਹਿੰਦਾ ਵੀ ਆਹ ਦੋ ਵੱਡੇ ਏਰੀਆ ਵੀ ਚਲੋ ਇਹ ਤਾਂ ਠੀਕ ਨੇ, ਉਹ ਵੀ ਠੀਕ ਨਹੀਂ ਗੇ। ਜਿੰਨੀਆਂ ਆਬਾਦੀਆਂ ਨੇ, ਮੁਸਤਫਾਬਾਦ ਵੀ ਜਾ ਕੇ ਵੇਖ ਲਓ, 88 ਫੁੱਟ ਵੇਖ ਲਓ, ਸੁਲਤਾਨ ਵਿੰਡ ਵੇਖ ਲਓ, ਸੁਭਾਸ਼ ਕਲੋਨੀ ਵੇਖ ਲਓ, ਅੰਨਗੜ੍ਹ ਵੇਖ ਲਓ, ਗੁਜਰਾਤੀ ਬਸਤੀ ਵੇਖ ਲਓ, ਕਿਸੇ ਵੀ ਜਗ੍ਹਾ ਤੇ ਗੁਮਟਾਲਾ ਵੇਖ ਲਓ, ਮਾਲ ਵੇਖ ਲਓ, ਜਿਹੜੇ ਕਾਰਪੋਰੇਸ਼ਨ ਦੇ ਅੰਡਰ ਆਉਂਦੇ ਨੇ, ਬਹੁਤ ਮਾੜੀ ਹਾਲਾਤ ਹੈ ਲੋਕਾਂ ਦੀ ਉੱਥੇ, ਪੀਣ ਵਾਲੇ ਪਾਣੀ ਤੋਂ, ਸੀਵਰੇਜ ਤੋਂ। ਸੋ ਉਹਦੇ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ, ਕੋਈ ਲੜਾਈ ਦਾ ਮੰਤਵ ਨਹੀਂਗਾ, ਪਰ ਇੱਕ ਇਹਨਾਂ ਨੂੰ ਮੈਂ ਗੱਲ ਕਹੀ ਹੈ, ਇਹਨਾਂ ਨੇ 20 ਦਿਨ ਦਾ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ 15-20 ਦਿਨ ਚ ਉਹਨੂੰ ਕਰੋ, ਜੇ ਲਿਫਟ ਨਹੀਂ ਕਰੋਗੇ ਤੇ ਗੁਰਜੀਤ ਸਿੰਘ ਔਜਲਾ ਭੁੱਖ ਹੜਤਾਲ ਤੇ ਲੰਬੇ ਸਮੇਂ ਵਾਸਤੇ, ਇੱਕ ਦੋ ਦਿਨ ਦੀ ਨਹੀਂ ਹੋਊਗੀ, ਕਾਰਪੋਰੇਸ਼ਨ ਦਫ਼ਤਰ ਦੇ ਮੂਹਰੇ ਬੈਠੇਗਾ, ਤੁਹਾਨੂੰ ਇਹਦੇ ਲਈ ਜਵਾਬਦੇਹ ਬਣਾਏਗਾ, ਸਰਕਾਰ ਨੂੰ ਜਵਾਬਦੇਹ ਵੀ ਬਣਾਏਗਾ।
ਸਰ, ਸਾਰੇ ਸ਼ਹਿਰ 'ਚ ਕੂੜੇ ਡੰਪ ਬਣ ਗਏ। ਰਣਜੀਤ ਐਵਨਿਊ ਪੌਸ਼ ਇਲਾਕਾ, ਉਹ ਡੰਪ ਬਣ ਗਿਆ। ਹਾਲ ਬਾਜ਼ਾਰ, ਜਿੱਥੋਂ ਸਾਰੀ ਦੁਨੀਆ ਹਰਿਮੰਦਰ ਸਾਹਿਬ ਨਤਮਸਤਕ ਹੁੰਦੀ ਹੈ, ਉਹ ਡੰਪ ਬਣ ਗਿਆ। ਹੋਰ ਅਫਸਰਾਂ ਨੂੰ ਨਜ਼ਰ ਨਹੀਂ ਆਉਂਦਾ ਯਾਰ?
ਮੈਂ ਇਹੀ ਚੀਜ਼ਾਂ ਨਹੀਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਦਫ਼ਤਰਾਂ ਚੋਂ ਨਿਕਲਣਾ ਪਊਗਾ, ਤੁਸੀਂ 2 ਘੰਟੇ ਦਫ਼ਤਰ ਲਾਓ, ਹਫਤੇ ਦੇ ਵਿੱਚ 3 ਦਿਨ ਘੱਟੋ ਘੱਟ ਫੀਲਡ 'ਚ ਨਿਕਲੋ।
ਨਹੀਂ, ਜਿਹੜੇ ਡੰਪ ਬਣੇ ਉਹਨਾਂ ਦੀ ਕੀ?
ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ ਨਾ, ਡੰਪਾਂ ਦੀ ਮੈਂ ਗੱਲ ਕੀਤੀ। ਮੈਂ ਕਿਹਾ ਹੁਣ ਦੱਸੋ, ਤੁਸੀਂ ਘਰਾਂ ਘਰਾਂ ਕੇ ਡੰਪ ਬਣਾਤੇ ਆ, ਦੂਜੀ ਗੱਲ ਮੈਂ ਕਿਹਾ ਕੂੜਾ ਲਿਫਟ ਹੋ ਜਾਊਗਾ, ਚਲੋ ਚਲੇ ਗਿਆ ਉੱਥੋਂ ਤੱਕ, ਉਹਨੂੰ ਕਿਵੇਂ ਸੈਗਰੀਗੇਟ ਕਰਨਾ? ਕੀ ਉਹ ਉੱਥੇ ਵੀ ਡੰਪ, ਉੱਥੇ ਵੀ ਲੋਕ ਰਹਿ ਰਹੇ ਨੇ। ਸੋ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਹੈ ਕਿ ਜਿੰਨੇ ਡੰਪ ਬਣੇ ਨੇ, ਤੁਸੀਂ ਇਹਨਾਂ ਨੇ ਕੰਟਰੈਕਟ ਕੀਤਾ ਸੀ ਕਿ ਅਸੀਂ ਕੂੜਾ ਵੱਡੀ ਮਸ਼ੀਨ 'ਚ ਭਰਨ ਵਾਸਤੇ ਜਿਹੜਾ ਡਿਸਪੈਂਸਰ, ਕੀ ਉਹਨੂੰ ਹੁੰਦੇ ਜੀ, ਕੰਪੈਕਟਰ ਦੇ ਵਿੱਚ ਅਸੀਂ ਕੋਈ ਜਗ੍ਹਾ ਦੇਵਾਂਗੇ, ਪਰ ਇਹ ਜਗ੍ਹਾ ਬਿਲਕੁਲ ਘਰਾਂ ਦੇ ਵਿੱਚ ਇਹਨਾਂ ਨੇ ਦਿੱਤੀ ਸਾਰੀ ਜਗ੍ਹਾ ਤੇ। ਦੂਰ ਹੈ, ਚਲੋ ਮੰਨਿਆ ਜਾ ਸਕਦਾ ਕਿ ਚੇਂਜ ਹੋਣਾ, ਪਰ ਕੰਪੈਕਟਰ ਦਾ ਉਹਨਾਂ ਨੇ ਨਾਲੋਂ ਨਾਲ ਚੇਂਜ ਕਰਨਾ ਹੈ। ਪਰ ਕੰਪੈਕਟਰ ਚਾਰ ਨੇ ਸਾਰੇ ਸ਼ਹਿਰ 'ਚ, ਘੱਟੋ ਘੱਟ 30, 25, 30 ਦੀ ਉੱਥੇ ਲੋੜ ਹੈ ਤੇ ਚਾਰ ਨਾਲ ਕਿਵੇਂ ਹੋਊਗਾ? ਲੰਬਾ ਸਮਾਂ ਪਏ ਰਹਿੰਦੇ ਆ, ਸਮੈਲ ਕਰਦੇ ਆ, ਉੱਥੇ ਬਿਮਾਰੀਆਂ ਲੱਗਣ ਦਾ ਖਤਰਾ ਹੈ। ਸੋ ਡੰਪਾਂ ਨੂੰ ਵੀ ਚੁੱਕਣ ਦਾ ਮੈਂ ਇਹਨਾਂ ਨੂੰ ਆਪਣੀ ਮੀਟਿੰਗ ਦੇ ਵਿੱਚ ਹਵਾਲਾ ਦਿੱਤਾ ਹੈ ਕਿ ਇਮੀਡੀਏਟ ਉਹਨਾਂ ਤੇ ਐਕਟ ਕਰੋ, ਉਹਨਾਂ ਨੂੰ ਵੀ ਚੁੱਕੋ।
ਬਟਾਲਾ ਰੋਡ ਤੇ ਇੱਕ ਸਾਲ ਫਾਈਲ ਹੀ ਨਹੀਂ ਸਾਈਨ ਹੋਈ, ਜਿਹਦੇ ਨਾਲ ਕਿ ਐਲਐਨਟੀ ਨੇ ਕੰਮ ਕਰਨਾ ਸੀ। ਬਟਾਲਾ ਰੋਡ ਦੇ ਲੋਕ ਵੀ ਰਹਿੰਦੇ ਨੇ। ਇੱਕ ਸਾਲ ਅਧਿਕਾਰੀ ਨੇ ਫਾਈਲ ਹੀ ਨਹੀਂ ਸਾਈਨ ਕੀਤੀ। ਤੁਸੀਂ ਗੱਲਾਂ ਤੇ ਬਹੁਤ ਵੱਡੀਆਂ ਵੱਡੀਆਂ ਕਰ ਰਹੇ ਹੋ, ਜ਼ਮੀਨੀ ਪੱਧਰ ਤੇ ਤਾਂ ਹਕੀਕਤ ਹੈ ਵਾ।
ਮੈਂ ਨਹੀਂ, ਸੁਮਿਤ ਜੀ, ਵੇਖੋ ਸੁਮਿਤ ਜੀ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ, ਜਿਹੜੀ ਗੱਲ ਤੇ ਮੇਰੇ ਧਿਆਨ ਚ ਆਉਣ ਡਈ ਆ, ਮੈਂ ਵੀ ਇਹਨਾਂ ਦੇ ਧਿਆਨ ਚ ਲਿਆਉ ਰਿਹਾ। ਇਹ ਸਟੇਟ ਗਵਰਨਮੈਂਟ ਦੀਆਂ ਜ਼ਿੰਮੇਵਾਰੀਆਂ ਨੇ, ਮੇਰੀਆਂ ਜ਼ਿੰਮੇਵਾਰੀਆਂ ਨਹੀਂ। ਬਟ ਮੈਂ ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਹੋਏ, ਇੱਕ ਲੋਕ ਨੁਮਾਇੰਦਾ, ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਮੇਰੀ ਜ਼ਿੰਮੇਵਾਰੀ ਬਣਦੀ ਆ, ਮੈਂ ਇਹਨਾਂ ਤੱਕ ਪਹੁੰਚਿਆ। ਹੁਣ ਜੇ ਕੋਈ ਫਾਈਲ ਸਾਲ ਧਿਆਨ 'ਚ ਨਹੀਂ ਆਈ, ਤੁਸੀਂ ਮੇਰੇ 'ਚ ਦਿਓ। ਦੇਖੋ, ਸਰਕਾਰ ਦਾ ਤੇ ਜੋ ਹਾਲਾਤ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹਦੇ 'ਚ ਕੋਈ ਦੋ ਲੁਕਿਆ ਛੁਪਿਆ ਹੈ ਨਹੀਂਗਾ। ਸਾਨੂੰ ਉਤਰਨ ਦੀ ਲੋੜ ਥੋੜ੍ਹਾ, ਮੈਂਬਰ ਪਾਰਲੀਮੈਂਟ ਤੋਂ ਆਉਣ ਦੀ ਲੋੜ ਨਹੀਂ। ਇੱਥੇ ਮੇਅਰ ਦਾ ਕੰਮ ਹੈ, ਇੱਥੇ ਲੋਕਲ ਬਾਡੀ ਮਿਨਿਸਟਰ ਦਾ ਕੰਮ ਹੈ, ਇੱਥੇ ਐਮਐਲਏ ਬੈਠੇ ਉਹਨਾਂ ਦਾ ਕੰਮ ਹੈ। ਮੇਰੀ ਤਾਂ ਬਹੁਤ ਬਾਅਦ ਚ ਵਾਰੀ ਆਉਂਦੀ, ਪਰ ਮੈਨੂੰ ਮਜਬੂਰਨ ਉਤਰਨਾ ਪੈ ਰਿਹਾ।
ਪਰ ਸੁਧਰੇਗਾ ਕਿਤੇ, ਕਿਵੇਂ ਸੁਧਰੇਗਾ?
ਸੁਧਾਰ ਦੇਖੋ,
ਗੱਲਾਂ ਤਾਂ ਤੁਸੀਂ ਬਹੁਤ ਵਧੀਆ ਕਰ ਰਹੇ ਹੋ।
ਸੁਧਾਰ ਦੇਖੋ, ਸੁਧਾਰ ਤੇ ਇਹਨਾਂ ਤੋਂ ਪ੍ਰੋਮਿਸ ਲਿਆ ਆ ਮੌਜੂਦਾ ਇਹ ਨੇ, ਹੋਰ ਕਿੱਥੋਂ ਲਈਏ ਜੀ ਪ੍ਰੋਮਿਸ? ਹੋਰ ਕੋਈ ਬੰਦਾ ਹੀ ਨਹੀਂ ਹੈਗਾ ਜਿਹਦੇ ਕੋਲ ਪ੍ਰੋਮਿਸ ਲਈਏ। ਕਿਹਦੇ ਕੋਲ ਲਈਏ? ਜਿਹੜੇ ਮੌਜੂਦਾ ਸੀਟਾਂ ਤੇ ਬੈਠੇ ਨੇ।
ਇਹ ਰਵੱਈਆ ਇਸੇ ਤਰ੍ਹਾਂ ਜਾਰੀ ਰਿਹਾ, ਲਾਪਰਵਾਹੀ ਇਸੇ ਤਰ੍ਹਾਂ ਜਾਰੀ ਰਹੀ, ਫੇਰ?
ਮੈਂ ਤੁਹਾਨੂੰ ਦੱਸਤਾ ਕਿ 15 ਦਿਨ ਦਾ ਇੰਨਾ ਟਾਈਮ ਲਿਆ, ਮੇਰਾ ਪਾਰਲੀਮੈਂਟ ਸੈਸ਼ਨ ਵੀ ਆ। ਭਾਵੇਂ 2 ਦਿਨ ਵਿੱਚੋਂ ਆ ਕੇ ਸਿੰਬੋਲਿਕ ਮੈਨੂੰ ਭੁੱਖ ਹੜਤਾਲ ਕਰਨੀ ਪਈ, ਮੈਂ 2 ਦਿਨ ਵੀ ਕਰੂੰ 15 ਦਿਨਾਂ ਬਾਅਦ। ਸ਼ਨੀ ਐਤਵਾਰ ਵੀ ਹੋਇਆ, ਸ਼ਨੀ ਐਤਵਾਰ ਵੀ ਕਰੂੰਗਾ ਭੁੱਖ ਹੜਤਾਲ। ਕਾਰਨ
ਲੱਗਦਾ ਹੋਊਗਾ ਕੰਮ? ਇੰਨੇ ਸਾਲਾਂ 'ਚ ਹੋਇਆ?
ਨਹੀਂ, ਦੇਖ ਮੇਰੀ ਗੱਲ ਨਹੀਂ ਤਾਂ ਜੇ ਮੈਂ ਹੁਣ ਕਹਦਾ ਹੋਣਾ ਨਹੀਂ ਤੇ ਫਿਰ ਆਪਾਂ ਸਾਰੇ ਘਰਾਂ ਨੂੰ ਚਲੇ ਜਾਵਾਂਗੇ। ਕਰਨ ਲਈ ਤਾਂ ਬੈਠੇ ਆ, ਜਵਾਬਦੇਹੀ ਬਣਾਈ ਆ, ਨਹੀਂ ਕਰਨਗੇ ਤਦ ਵੀ ਮੈਂ ਤੁਹਾਨੂੰ
ਸਮਾਜ 'ਚ ਬੈਠੇ ਗੱਲਾਂ ਚਾਂਦ ਤੇ ਜਾਣ ਦੀਆਂ ਕਰਦੇ ਆ, ਕਿਸੇ ਦੇ ਘਰ ਦਾ ਸੀਵਰ ਬੰਦ ਹੋ ਜਾਊਗਾ,
ਕਮੀ ਕਿੱਥੇ ਲੱਗੀ ਔਜਲਾ ਸਾਹਿਬ, ਕਮੀ ਕਿੱਥੇ ਲੱਗੀ? ਕੂੜੇ ਦੇ ਢੇਰ
ਵੀ ਇਹੀ ਕੂੜੇ ਢੇਰ ਤੇ ਸੀਵਰੇਜ ਦਾ ਪਾਣੀ ਖੜਾ ਹੈ, ਖਾਸ ਕਰਕੇ ਜਿਹੜਾ
ਮੈਂ ਤਾਂ ਕਹਿ ਰਿਹਾ, ਹੋਰ ਕਾਹਦੇ ਲਈ ਇਹਨਾਂ ਨੂੰ ਜਵਾਬਦੇਹ ਬਣਾ ਰਹੇ ਆ? ਸਰਕਾਰ ਨੇ ਨਹੀਂ ਕੀਤਾ, ਸਰਕਾਰ ਫੇਲ ਹੈ। ਨਾ ਪੈਸੇ ਦਿੱਤੇ ਆ, ਨਾ ਕਾਰਪੋਰੇਸ਼ਨ ਕੋਲ ਪੈਸੇ ਹੈਗੇ ਆ। ਗੱਲਾਂ ਚੰਦਰਮਾ ਤੇ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਸਵਾਲ ਤੁਸੀਂ ਪੁੱਛ ਸਕਦੇ ਜੇ। ਮੈਂ ਤੇ ਸਿਰਫ ਅੰਮ੍ਰਿਤਸਰ ਰਹਿਣ ਦੀ ਗੱਲ ਕਰਦਾ, ਮੈਨੂੰ ਅੰਮ੍ਰਿਤਸਰ ਦਾ ਪਤਾ ਜੀ।
ਅੱਗੇ ਇੱਥੇ ਤੇ ਕੂੜੇ ਦਾ ਢੇਰ ਨਹੀਂ ਚੁੱਕਿਆ ਜਾਂਦਾ।
ਮੇਰੇ ਵੀਰ, ਮੈਂ ਤੁਹਾਨੂੰ ਕਹਿ ਰਿਹਾ, ਜੇ ਕੂੜੇ ਦਾ ਢੇਰ ਚੁੱਕੇ ਹੁੰਦੇ, ਸਾਨੂੰ ਇੱਥੇ ਤੁਰੇ ਫਿਰਨ ਦੀ ਲੋੜ ਸੀ? ਸਾਨੂੰ ਮੀਟਿੰਗ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ।
ਮੇਰਾ ਤਾਂ ਕੰਮ ਪਾਰਲੀਮੈਂਟ ਸੈਸ਼ਨ ਹੈ, ਮੈਂ ਤਾਂ ਉਹਦੀ ਤਿਆਰੀ ਕਰਨ ਆ ਵੀ ਸੈਸ਼ਨ 'ਚ ਕਿਵੇਂ ਜਾਣਾ, ਕੀ ਕਰਨਾ, ਤੇ ਮੈਨੂੰ ਕਾਉਂਸਲਰ ਦਾ ਕੰਮ ਵੀ ਕਰਨਾ ਪੈ ਰਿਹਾ। ਤੁਸੀਂ ਇਹ ਵੀ ਵੇਖੋ ਨਾ ਕਿ ਅਸੀਂ
ਇਲੈਕਸ਼ਨ ਵਾਸਤੇ ਸਰਕਾਰ ਸੁਪਰੀਮ ਕੋਰਟ ਚਲੀ ਗਈ ਹੈ।
ਚਲੋ ਉਹ ਸਰਕਾਰ ਨੇ ਆਪਣਾ ਜੋ ਦੇਖੋ 3 ਸਾਲ ਅੱਗੇ ਕਾਉਂਸਲਰ ਨਹੀਂ ਹੈਗੇ, ਹੋਰ ਲੋਕ ਧੱਕੇ ਖਾਣਗੇ। ਫਿਰ ਇਲੈਕਸ਼ਨ ਤੇ ਕਰਾਉਣੀ ਚਾਹੀਦੀ ਇਮੀਡੀਏਟ ਸਰਕਾਰ ਨੂੰ।
ਨਹੀਂ, ਸਰਕਾਰ ਸੁਪਰੀਮ ਕੋਰਟ ਗਈ, ਇਹਨੂੰ ਕਿਵੇਂ ਵੇਖਦੇ ਹੋ? ਐਦਾ ਮਤਲਬ ਉਹ ਅਫਸਰਾਂ ਨੇ ਥੱਲੇ ਕੰਮ ਨਹੀਂ।
ਉਹ ਦੇਖੋ, ਉਹ ਤਿਆਰ ਹੀ ਨਹੀਂ ਹੈਗੇ, ਉਹ ਤਿਆਰ ਨਹੀਂ ਹੈਗੇ ਇਲੈਕਸ਼ਨ ਦਾ। ਉਹਨਾਂ ਨੂੰ ਪਤਾ ਲੋਕ ਗੁੱਸਾ ਨਿਕਲਣਾ, ਲੋਕਾਂ ਦਾ ਗੁੱਸਾ ਨਿਕਲਣਾ ਹੈ। ਸੋ ਮੈਂ ਇਹ ਕਹਿਣੀ ਚਾਹੁੰਦਾ, ਅੰਮ੍ਰਿਤਸਰ ਸ਼ਹਿਰ ਵਾਸਤੇ ਅੱਜ ਡਿਟੇਲਡ ਮੀਟਿੰਗ ਹੋਈ ਆ ਔਰ ਮੈਂ ਇਹਨਾਂ ਨੂੰ ਇੱਕ ਗੱਲ ਦੀ ਇਹ ਵਾਰਨਿੰਗ ਪੱਕੀ ਦਿੱਤੀ ਹੈ ਕਿ ਮੈਂ ਭੁੱਖ ਹੜਤਾਲ ਤੇ ਬਹੂੰਗਾ ਬਹੂੰਗਾ ਤੁਹਾਡੇ ਬੂਹੇ ਅੱਗੇ, ਜੇ ਤੁਸੀਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਸੀਵਰੇਜ ਤੇ ਸਫਾਈ ਦਾ ਪ੍ਰਬੰਧ ਨਾ ਕਰਕੇ ਦਿਓਗੇ। ਇਹ ਤੁਸੀਂ ਹੁਣ ਆਪੇ ਪ੍ਰਬੰਧ ਕਰ ਲਓ। ਦੂਸਰੀ ਗੱਲ, ਨਾਵਲਟੀ ਚੌਂਕ ਜਿਹੜਾ ਮੈਂ ਇਹਨਾਂ ਨੂੰ ਕਿਹਾ ਕਿ ਘੱਟੋ ਘੱਟ ਇੱਕ ਚੌਂਕ ਤੇ ਲੋਕਾਂ ਦੇ ਵੇਖਣ ਜੋਗਾ ਬਣਾ ਦਿਓ, ਕਿਉਂਕਿ ਇੱਥੇ ਹੁਣ ਡੇਲੀ ਰੋਜ਼ ਦੇ 200-250 ਜਿਹੜਾ ਟੂਰਿਸਟ ਇੱਥੇ ਪੱਕਾ ਹੀ ਆਉਂਦਾ ਹੈ, ਕਿਉਂਕਿ ਆ ਇੱਕ ਪੁਆਇੰਟ ਬਣ ਗਿਆ, ਫੂਡ ਜੁਆਇੰਟ ਹੈ। ਸੋ ਇਹਨੂੰ ਬੈਸਟ ਕਰਨ ਵਾਸਤੇ ਬਿਜਲੀ ਬੋਰਡ ਦੇ ਪੀਐਸਪੀਸੀਐਲ ਐਕਸੀਅਨ ਨੂੰ ਵੀ ਬੁਲਾਇਆ ਕਿ ਤੁਸੀਂ ਆਪਣਾ ਤਰੀਕਾ ਦੱਸੋ। 15 ਫੁੱਟ ਦੀ ਇਨਕਰੋਚਮੈਂਟ ਪਬਲਿਕ ਪਲੇਸ 'ਚ ਕੀਤੀ ਹੈ, 15 ਫੁੱਟ ਲੋਕਾਂ ਦੀ ਜਗ੍ਹਾ ਮੱਲ ਲਈ ਇਹਨਾਂ ਨੇ, ਉਹ ਵੀ ਸਰਕਾਰੀ ਡਿਪਾਰਟਮੈਂਟ ਨੇ। ਸੋ ਮੈਂ ਉਹਦੇ ਵਾਸਤੇ ਉਹਨੂੰ ਠੀਕ ਕਰਨ ਵਾਸਤੇ ਇਹਨਾਂ ਕਿਹਾ ਤੁਸੀਂ ਪਲਾਨ ਬਣਾਓ, ਤੁਹਾਨੂੰ ਪੈਸੇ ਚਾਹੀਦੇ ਆ, ਮੈਂ ਐਮਪੀ ਲੈਡ 'ਚ ਦੇ ਦੂੰਗਾ, ਤੁਸੀਂ ਠੀਕ ਤੇ ਕਰੋ, ਜ਼ਿੰਮੇਵਾਰੀ ਤੁਹਾਡੀ ਆ, ਕੰਮ ਸਾਨੂੰ ਕਰਨਾ ਪੈ ਰਿਹਾ।
ਕਮੀ ਕਿੱਥੇ ਲੱਗ ਰਹੀ ਹੈ ਜੀ?
ਔਜਲਾ ਸਾਹਿਬ, ਤਕਰੀਬਨ
ਅਫਸਰਾਂ 'ਚ ਲੱਗ ਰਹੀ ਆ ਜਾਂ ਉੱਪਰ ਜਿਹੜਾ?
ਸਾਰਿਆਂ 'ਚ ਹੀ ਕਮੀ ਹੈ, ਜੇ ਇਹਨਾਂ 'ਚ ਵੀ ਨਾ ਹੋਵੇ ਤਾਂ ਫਿਰ ਮੈਨੂੰ ਕਿਉਂ ਆਉਣ ਦੀ ਲੋੜ ਹੈ? ਆ ਗੰਦ ਜਿਹੜਾ ਪਿਆ, ਇਹਨੇ ਇੱਥੇ ਐਸਡੀਓ, ਐਕਸੀਐਨ, ਜੇਈ ਸਾਰੇ ਬੈਠੇ ਨੇ, ਇਹਨਾਂ ਨੂੰ ਧਿਆਨ ਦੇਣਾ ਚਾਹੀਦਾ, ਸਾਡਾ ਰੌਲਾ ਥੋੜ੍ਹਾ ਹੈ।
ਇਹ ਡੇਲੀ ਲੰਘਦੇ ਇਸੇ ਰੋਡ ਤੋਂ ਜੀ?
ਡੇਲੀ ਲੰਘਦੇ ਨੇ,
ਲੱਗਦਾ ਕਿ ਸਰਕਾਰ ਦੀ ਪ੍ਰਾਇੋਰਟੀ ਲਿਸਟ 'ਚ ਸ਼੍ਰੀ ਅੰਮ੍ਰਿਤਸਰ ਸਾਹਿਬ ਹੋਣਾ ਚਾਹੀਦਾ ਹੈ।
ਉਹ ਹੈ ਨੀਗਾ।
ਸੀਐਮ ਖੁਦ ਆਉਂਦੇ ਆ ਮੱਥਾ ਟੇਕਣ।
ਥੱਲੇ ਫਾਈਟ ਕਰਨਾ ਪਿਆ।
ਦੇਖੋ, ਹੈ ਨੀਗਾ, ਜੇ ਹੋਵੇ ਤੇ ਫਿਰ ਅੱਜ ਸਾਰੇ ਪੈਸੇ ਕਾਰਪੋਰੇਸ਼ਨ ਕੋਲ ਹੁੰਦੇ, ਕਾਰਪੋਰੇਸ਼ਨ ਕੋਲ ਤਾਂ ਤਨਖਾਹ ਦੇਣ ਜੋਗੇ ਪੈਸੇ ਨਹੀਂ, ਕੋਈ ਪੁੱਛ ਲਓ। ਹਾਂ, ਕਦੀ ਸਮਾਰਟ ਸਿਟੀ 'ਚ ਕੋਈ ਚੀਜ਼ ਮੰਗੀ ਜਾ ਰਹੀ, ਕਦੀ ਕਿਤੇ ਮੰਗੀ ਜਾ ਰਹੀ ਹੈ, ਕਿਉਂਕਿ ਆਮਦਨ ਦਾ ਸਾਧਨ ਕੋਈ ਨਹੀਂ ਹੈਗਾ। ਸਰਕਾਰ ਜਿਹੜੇ ਕੋਈ ਆਮਦਨ ਦੇ ਸਾਧਨ ਨੇ, ਜੇ ਨਕਸ਼ੇ ਪਾਸ ਕਰਾਉਣੇ ਨੇ, ਨਕਸ਼ਾ ਪਾਸ ਨਾ ਕਰਾਓ, ਪੈਸੇ ਦੇ ਕੇ ਬਣਾ ਲਓ, ਸੌਖੀ ਬਣ ਜਾਂਦੀ ਹੈ।
ਉਹ ਕਰਪਸ਼ਨ ਕਿਤੇ ਬਹੁਤ ਜ਼ਿਆਦਾ ਚੱਲਦੀ ਪਈ ਹੈ ਜੀ।
ਜੇ ਕਾਰ ਸੇਵਾ ਸੰਪਰਦਾ ਭੂਰੀ ਵਾਲੇ ਨਾ ਕਰਦੇ ਹੁਣ ਸਫਾਈ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਦੇ
ਹਾਂ।
ਬਹੁਤ ਵੱਡਾ ਬਿਲਕੁਲ ਹੋਰ ਜ਼ਿਆਦਾ ਜਲੂਸ ਨਿਕਲੇ, ਕਿਉਂਕਿ ਉੱਥੇ ਬਹੁਤ ਟੂਰਿਸਟ ਆਉਂਦਾ ਹੈ।
ਚੌਗਿਰਦੇ ਦੀ, ਤੇ ਹਾਲਾਤ ਹੋਰ ਬਦਤਰ ਹੋਣਗੇ।
ਮੈਂ ਧੰਨਵਾਦ ਕਰਦਾ ਸੀ, ਉਹਨਾਂ ਨਾਲ ਮਿਲ ਕੇ ਅੱਗੇ ਕੰਮ ਕਰ ਰਹੇ ਹਾਂ। ਅਸੀਂ ਇੱਥੇ ਚੌਂਕ 'ਚ ਵੀ ਉਹਨਾਂ ਨਾਲ ਮਿਲ ਕੇ ਕੰਮ ਕਰਨਾ। ਤੁਹਾਨੂੰ ਪਤਾ ਅੱਗੇ ਵੀ 1 ਕਰੋੜ ਰੁਪਈਆ ਮੈਂ ਸੁਲਤਾਨਵਿੰਡ ਨਹਿਰ ਦੇ ਉੱਤੇ ਦਿੱਤਾ ਆ, ਜਿਹੜੀ ਉਹਦੀ ਆਪਣੀ ਸੁੰਦਰੀਕਰਨ ਹੋਇਆ ਹੈ।
ਤੈਰਗਾ ਬਣੀ।
1 ਕਰੋੜ ਰੁਪਈਆ ਉਹ ਬਾਬਾ ਭੂਰੀ ਵਾਲਿਆਂ ਦੇ ਹੱਥੀਂ ਲੱਗਾ ਹੈ। ਜ਼ੀਰੋ ਕਰਪਸ਼ਨ ਹੈ ਉਹਦੇ 'ਚ, ਕਿਉਂਕਿ ਮੈਂ ਵੀ ਚਾਹੁੰਦਾ ਇਹ ਪੂਰੇ ਪੂਰੇ ਪੈਸੇ ਲੱਗਣ। ਅਸੀਂ ਕਿਸੇ ਤਰੀਕੇ ਦੇ ਨਾਲ ਬਾਬਾ ਜੀ ਨੇ ਉਹ ਪੈਸੇ ਉਹਨਾਂ ਨੂੰ ਪਹੁੰਚਾ ਕੇ 1 ਕਰੋੜ ਰੁਪਈਆ ਉਹਨਾਂ ਨੇ ਉੱਥੇ ਲਾਇਆ, ਜਦ ਕਿ ਕਰੀਬ 1 ਕਰੋੜ ਰੁਪਈਆ ਮੈਂ ਹੋਰ ਉੱਥੇ ਦੇ ਰਿਹਾ ਉਹਨੂੰ ਠੀਕ ਕਰਨ ਵਾਸਤੇ ਨਹਿਰ ਵਾਲੇ ਏਰੀਏ ਨੂੰ। ਤੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਹ ਹੈ ਵੀ ਜਿਹੜਾ ਕੰਮ ਸਰਕਾਰ ਨੇ ਕਰਨਾ ਉਹ ਸਰਕਾਰ ਨੇ ਹੀ ਕਰਨਾ ਹੈ, ਜਿਹੜਾ ਕਾਰਪੋਰੇਸ਼ਨ ਨੇ ਕਰਨਾ ਉਹ ਕਾਰਪੋਰੇਸ਼ਨ ਨੇ ਹੀ ਕਰਨਾ ਹੈ।
ਔਜਲਾ ਸਾਹਿਬ, ਇੱਕ ਸਵਾਲ ਇੱਥੇ ਆਉਂਦਾ ਵਾ ਕਿ ਹਰ ਇਲਾਕੇ ਦੀ ਗੱਲ ਹੋ ਗਈ ਆ, ਜਿਹੜੀਆਂ ਹੁਣ ਗੱਡੀਆਂ ਲਾਈਆਂ ਗਈਆਂ ਕੂੜਾ ਚੁੱਕਣ ਵਾਲੀਆਂ, ਉਹ ਤਕਰੀਬਨ ਹਫ਼ਤਾ ਹਫ਼ਤਾ ਨਹੀਂ ਆਉਂਦੀਆਂ ਇਲਾਕਿਆਂ 'ਚ, ਉਹ ਫਿਰ ਬੜਾ ਪਰੇਸ਼ਾਨ ਹੁੰਦੇ ਨੇ, ਉਹ ਫਿਰ ਕੂੜਾ ਆਪਣੇ ਘਰ ਦੇ ਵਿਅਕਤੀ ਕਿੱਥੇ ਸੁੱਟਣ?
ਹੈ ਹੀ ਨਹੀਂ ਗਿਆ, ਸ਼ਾਰਟੇਜ ਬਹੁਤ ਜ਼ਿਆਦੀ ਹੈ। ਉਹੀ ਹੁਣ ਇਹਨਾਂ ਨੇ ਕੰਪਨੀ ਦੇ ਨਾਲ ਨਿਬੇੜ ਕੇ, ਕੰਪਨੀ ਨੇ ਨਵੀਆਂ ਗੱਡੀਆਂ, ਕੰਪਨੀ ਦੇ ਕੁਝ ਮਸ਼ੀਨਰੀ ਆ ਗਈ ਹੈ, ਕੁਝ ਆ ਰਹੀ ਹੈ।
ਹੁਣ ਇਹਨਾਂ ਨੇ 15 ਦਿਨ ਦਾ ਸਾਡੇ ਕੋਲ ਟਾਈਮ ਲਿਆ ਕਿ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਸ਼ਹਿਰ ਦੇ ਵਿੱਚ ਇਹ ਦਿੱਕਤ ਨਹੀਂ ਦਿਖੂਗੀ।
ਅਸੀਂ ਉਹਨਾਂ ਲੋਕਾਂ ਨੂੰ ਪੁੱਛਿਆ, ਕਹਿੰਦੇ ਜੀ ਸਾਨੂੰ ਤਾਂ ਤਨਖਾਹਾਂ ਨਹੀਂ ਮਿਲੀਆਂ, ਤਨਖਾਹਾਂ ਦੀ ਪ੍ਰੋਬਲਮ ਆ ਰਹੀ ਆ।
ਮੈਂ ਤਾਂ ਤੁਹਾਨੂੰ ਕਹਿ ਦਿੱਤਾ, ਮੈਂ ਤੁਹਾਨੂੰ ਕੀ ਕਿਹਾ, ਤਨਖਾਹਾਂ ਦੇਣ ਜੋਗੇ ਪੈਸੇ ਹੈ ਨਹੀਂ। ਜਿਹੜੀ ਤੂੰ ਹੁਣ ਗੱਲ ਕਰ ਰਿਹਾ, ਮੈਂ ਤਾਂ ਪਹਿਲਾਂ ਕਹਿ ਦਿੱਤੀ ਹੈ, ਤਾਂ ਹੀ ਕੰਮ ਨਹੀਂ ਹੋ ਰਿਹਾ।
ਕੀ ਕਾਰਨ ਸਮਝਦੇ ਕਿ ਤੁਸੀਂ ਅੱਜ ਆਣਾ ਸੀ ਤੇ ਸਾਰੇ ਅਧਿਕਾਰੀ ਲੱਗ ਗਏ ਆਪਣਾ ਆਪਣਾ ਕੰਮ?
ਨਹੀਂ, ਅਸੀਂ ਫਿਰ ਤਾਂ ਸਾਨੂੰ ਆ ਕੁਝ ਵੀ ਨਾ ਕਰਨਾ ਪਵੇ, ਫਿਰ ਅਸੀਂ ਆਹ ਐਨਰਜੀ ਕਿਸੇ ਹੋਰ ਬੰਨੇ ਲਾਈਏ ਸ਼ਹਿਰ ਦੇ ਕੰਮ ਪ੍ਰਤੀ।
ਰਾਜੀ ਨਹੀਂ ਅਫਸਰ ਸਾਹਿਬਾਨ।
ਦੇਖੋ, ਇਹ ਫਰਕ ਤੇ ਹੈਗਾ। ਜੇ ਧਰਾਤਲ ਤੇ ਇਹਨਾਂ ਨੂੰ ਜਦੋਂ ਪੁੱਛਦੇ ਫਾਈਲ ਠੀਕ ਹੈ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਸ ਜ਼ਮੀਨ ਤੇ ਚੱਲਦੇ ਆ, ਆਓ ਜ਼ਮੀਨ ਤੇ ਵੇਖ ਲਓ। ਹੁਣ ਇਹਨਾਂ ਨੂੰ ਕਿਹਾ, ਇਹ ਕੌਂਸਲਰ, ਇਹ ਕਹਿੰਦੇ ਜੀ ਕੌਂਸਲਰ ਕੋ ਅੱਜ ਲੋਕ ਜਾਂਦੇ ਨਹੀਂ, ਸ਼ਾਇਦ ਉਹ ਨਹੀਂ ਹੈਗੇ ਤਾਂ ਨਹੀਂ ਪਤਾ ਹੋਊਗਾ। ਆਪਾਂ ਮੈਂ ਕਿਹਾ ਲੋਕਾਂ 'ਚ ਚਲੇ ਚੱਲਦੇ ਆ, ਆਪਾਂ ਲੋਕਾਂ 'ਚ ਚਲੇ ਚੱਲਦੇ, ਲੋਕਾਂ 'ਚੋਂ ਪਤਾ ਕਰ ਲੈਂਦੇ ਹਾਂ।
ਪਰ ਗੁਰੂ ਨਗਰੀ ਅੰਮ੍ਰਿਤਸਰ ਦਾ ਜੇ ਇਹ ਹਾਲ ਆ ਤਾਂ ਫਿਰ ਪੰਜਾਬ ਦਾ ਕੀ ਹੋਏਗਾ ਜੇ ਇੱਕ ਇਲਾਕੇ ਦਾ ਇਦਾਂ ਦਾ
ਇਹੋ ਜਿਹੇ ਹਾਲ ਪੰਜਾਬ ਦੇ ਨੇ ਜੋ ਇੱਥੇ ਹੁੰਦੇ।
ਅੱਛਾ ਸਰ, ਇੱਕ ਵਾਟਰ ਸਪਲਾਈ ਦੀ ਗੱਲ ਕੀਤੀ ਗਈ ਸੀ ਕਿ ਸਾਫ਼ ਪਾਣੀ ਘਰਾਂ 'ਚ ਆਏਗਾ, ਤੁਹਾਡੀ ਸਰਕਾਰ ਵੇਲੇ ਉਹ ਪ੍ਰੋਜੈਕਟ ਸ਼ੁਰੂ ਹੋਇਆ?
ਚੱਲ ਰਿਹਾ ਜੀ, ਹਾਂਜੀ ਹਾਂਜੀ, ਚੱਲ ਰਿਹਾ ਜੀ। ਉਹ ਉਹਦਾ ਇੱਕ ਮਤਲਬ ਉਹਨਾਂ ਨੇ ਪ੍ਰੈਕਟਿਸ ਕਰ ਲਈ, ਜਿਹਨੂੰ ਕਹਿੰਦੇ ਕਿ ਫਸਟ ਪੇਜ ਤੋਂ ਉਹਨਾਂ ਸ਼ੁਰੂ ਕੀਤਾ ਆ। ਟੈਂਕੀਆਂ ਬਣਦੀਆਂ ਨੇ, ਤੁਸੀਂ ਵੇਖ ਲਓ। ਉਹਦੀ ਵੀ ਵਿਜ਼ਿਟ ਤੁਹਾਨੂੰ ਇੱਕ ਦੋ ਦਿਨਾਂ 'ਚ ਕਰ ਰਹੇ ਆ ਤੇ ਇੱਕ ਦੋ ਦਿਨਾਂ 'ਚ ਤੁਹਾਨੂੰ ਉਹ ਵੀ ਵਿਜ਼ਿਟ ਕਰਾਉਣਾ ਵੀ ਕਿੱਥੋਂ ਤੱਕ ਚਲੇ ਗਿਆ, ਕੀ ਕੀ ਉਹਦਾ ਹਾਲਾਤ ਨੇ। ਉਹ ਮਿਲ ਰਿਹਾ ਪਾਣੀ, ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਮਿਲੇਗਾ, 100% ਮਿਲੇਗਾ ਜੀ। ਉਹ ਆਪਣਾ ਇੱਕ ਡ੍ਰੀਮ ਪ੍ਰੋਜੈਕਟ, ਉਹ ਵੀ ਕੰਪਲੀਟ ਹੋਏਗਾ। ਧੰਨਵਾਦ। ਨੇ ਮੇਰੇ ਤੇ ਅਪਾਰ ਕਿਰਪਾ ਕੀਤੀ ਹੈ ਤੇ ਹੁਣ ਸਾਡਾ ਹੱਕ ਤੇ ਸਾਨੂੰ ਦੇ ਦਿਓ। ਇੱਥੇ ਸਿਰਫ ਤਨਖਾਹਾਂ ਦੇਣ ਜੋਗੇ ਵੀ ਪੈਸੇ ਹੈ ਨਹੀਂਗੇ। ਸੋ ਤਨਖਾਹਾਂ ਦੇਣ ਜੋਗੇ ਪੈਸੇ ਅੰਮ੍ਰਿਤਸਰ ਨੂੰ ਗ੍ਰਾਂਟ ਘੱਟੋ ਘੱਟ 1000 ਕਰੋੜ ਰੁਪਈਆ ਤੁਸੀਂ ਦਿਓ ਅੰਮ੍ਰਿਤਸਰ ਨੂੰ ਤੇ ਫੇਰ ਜਾ ਕੇ ਇੱਥੇ ਗੁਜ਼ਾਰਾ ਹੋਣਾ। ਸਮਾਰਟ ਸਿਟੀ ਦੇ ਪੈਸੇ, ਸੈਂਟਰ ਦੇ ਪੈਸੇ ਕਿੱਦਾਂ ਆਉਂਦੇ ਜਾਂ ਆਉਣੇ, ਉਹ ਸਾਨੂੰ ਪਤਾ ਆ, ਪਰ ਪੰਜਾਬ ਸਰਕਾਰ ਕੀ ਦੇ ਰਹੀ ਉਹਦੇ ਵੱਲ ਧਿਆਨ ਦੇਵੇ। ਔਰ 50 ਕਰੋੜ ਰੁਪਈਆ ਸਾਡਾ ਟਰਸਟ ਦਾ ਲੈ ਕੇ ਗਏ ਨੇ ਜਲੰਧਰ ਵਾਲੇ, ਉਹ ਸਾਡਾ ਵਾਪਸ ਕੀਤਾ ਜਾਵੇ ਅੰਮ੍ਰਿਤਸਰ ਦਾ।
ਲੱਗਦਾ ਕਿ ਹੁਣ ਸੰਘਰਸ਼ ਵਿੱਢਣਾ ਪਊਗਾ ਜਿਸ ਤਰ੍ਹਾਂ ਤੁਸੀਂ
ਆਪਾਂ ਟਾਈਮ ਲਿਮਿਟ ਦੇ ਦਿੱਤੀ ਹੈ। ਟਾਈਮ ਲਿਮਿਟ 'ਚ ਨਹੀਂ ਸ਼ਹਿਰ ਸਾਫ਼ ਹੋਊਗਾ, ਭੁੱਖ ਹੜਤਾਲ ਤੇ ਮੈਂ ਲਗਾਤਾਰ ਬੈਠੂੰਗਾ। ਪਾਰਲੀਮੈਂਟ ਸੈਸ਼ਨ ਚੱਲਦਾ, ਜੇ ਸੈਸ਼ਨ 'ਚ ਆਉਣਾ ਪਿਆ ਤੇ ਸ਼ਨੀ ਐਤਵਾਰ ਭਾਵੇਂ ਛੁੱਟੀ ਹੋਊਗੀ ਤਾਂ ਵੀ ਸਿੰਬੋਲਿਕ ਭੁੱਖ ਹੜਤਾਲ ਇਹਨਾਂ ਦੇ ਅੱਗੇ ਰੱਖੂਗੀ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕੰਮ ਜ਼ਮੀਨ ਤੇ ਨਹੀਂ ਹੋ ਰਿਹਾ।
ਗੁਰਜੀਤ ਸਿੰਘ ਔਜਲਾ।